ਆ ਮੰਜਾ ਜਿਹਾ ਤਾਂ ਖੜਾ ਹੀ ਕਰ ਦੇ।
ਕਰਦੀ ਆ ਤਾਂ ਹੀ ਲਾਂਘਾ ਹੈ ਨਹੀਂ।
ਲਾਂਘਾ ਬਣ ਜੂਗਾ ਨਾ, ਲਾਇਆ ਹੀ ਨਹੀਂ ਕਰਨਾ।
ਬੜਾ ਝਿੜਕ ਝਿੜਕ, ਵੇਖ ਕਿੰਨੇ ਕੰਧ ਤੇ ਚਟਾਕ ਵੱਜ ਗਈ ਆ।
ਨਹੀਂ, ਉਹ ਤਾਂ ਉੱਧਰ ਪਿਆ ਕਰਨਾ ਉਹਨੇ ਤਾਂ ਉਹਨਾਂ ਦਾ ਐਵੇਂ ਡਾਤਾ। ਮੈਂ ਤਾਂ ਰਾਤ ਹੀ ਇਹਨੂੰ ਕਿਹਾ ਸੀ ਖੜਾ ਕਰ ਦੇ।
ਤੇ ਤੂੰ ਕਿੰਨਾ ਕੁਛ, ਸਾਰੇ ਦੇਸ਼ ਦੁਨੀਆ ਦੀਆਂ ਜਰਾਬਾਂ ਤੇਰੇ ਕੋਲੇ ਹੈ।
ਮੁੰਡੇ ਦੀਆਂ ਹੀ ਆ, ਇੱਥੇ ਫਿਰ ਲਾਹ ਲੈਂਦਾ, ਪਾ ਲੈਂਦਾ।
7:30 ਹੋਣ ਵਾਲੇ। ਮੇਰੇ ਆਉਂਦੀ ਨੂੰ ਚਾਹ ਕਰ ਲਿਓ ਬਸ, ਮੈਂ ਚਾਹ ਪੀ ਕੇ ਫਿਰ।
ਚਲੋ। ਉੱਠਦੀ ਹੈ।
ਉੱਠਦੀ ਕਿੱਥੇ, ਤੂੰ ਤਾਂ ਕਹੀ ਜਾਂਦੀ ਸੀ ਠੰਡ ਲੱਗ ਗਈ।
ਮੱਝ ਦਾ ਦੁੱਧ ਨਹੀਂ ਪੀਆ ਕਰਨਾ।
ਕਿਉਂ, ਮੱਝ ਦੇ ਦੁੱਧ ਨੂੰ ਕੀ ਹੈ?
ਨਹੀਂ।
ਉਹਦੇ ਨਾਲ ਕੀ ਹੋਇਆ?
ਪਤਲਾ ਦੁੱਧ ਪੀਆ ਕਰਨਾ। ਇਹ ਬਲਗਮ ਜਾਂਦੀ ਅੰਦਰ ਸੰਘਣੇ ਦੁੱਧ ਨਾਲ। ਸੰਘਣਾ ਦੁੱਧ ਨਾ, ਨਾ ਤਾਂ ਫਿਰ ਇਹ ਕੜ੍ਹਿਆ ਹੀ ਜਾਂਦਾ, ਬਾਹਲਾ ਕੜ੍ਹਦਾ। ਗਾਈਆਂ ਦਾ ਦੁੱਧ ਪੀਆ ਕਰਨਾ। ਇਹ ਜਮਾ ਲਿਆ ਕਰੋ, ਮੱਖਣੀ ਆ ਜਾ ਕਰੂਗੀ ਇਹਦੇ ਤੋਂ। ਕਿਉਂ ਜੋ ਉਹ ਕੜ੍ਹ ਵੀ ਜਾਂਦਾ, ਹੌਲਾ ਹੋ ਜਾਂਦਾ ਕੜ੍ਹ ਕੇ ਦੁੱਧ, ਇਹ ਜਾਂਦਾ ਅੰਦਰ ਦੁੱਧ। ਇੰਨਾ ਸੰਘਣਾ ਦੁੱਧ ਪੀ ਕੇ ਕਿੱਥੇ ਜਾਣਾ? ਨਹੀਂ ਕਰਦਾ ਹੈਂ?
ਹੈਂ?
ਤੇ ਖੂਨ ਸੰਘਣਾ ਕਰਨਾ ਨਹੀਂ, ਖੰਘ ਵੱਧ ਹੁੰਦੀ ਹੈ। ਕੱਚਾ ਜਿਹਾ ਰਹਿ ਜਾਂਦਾ, ਕੜ੍ਹਦਾ ਘੱਟ ਆ, ਚਿੱਟਾ ਚਿੱਟਾ ਜਿਹਾ, ਉਹ ਲਾਲ ਜਿਹਾ ਹੋ ਜਾਂਦਾ ਦੁੱਧ ਕੜ੍ਹ ਕੜ੍ਹ ਕੇ, ਹੌਲਾ ਹੋ ਜਾਂਦਾ ਉੱਤੋਂ।
ਨਹੀਂ, ਵੈਸੇ ਵੀ ਗਾਂ ਦਾ ਨਾ ਪਤਲਾ ਹੁੰਦਾ।
ਹਾਂ, ਗਾਈਆਂ ਦਾ ਦੁੱਧ ਆਪਾਂ ਨੂੰ ਪੀਣ ਨੂੰ ਠੀਕ ਆ। ਇਹ ਮੱਖਣੀ ਕੱਢਿਆ ਕਰੋ ਜੀ, ਭਾਵੇਂ ਥੋੜ੍ਹਾ ਜਿਹਾ ਕਵਾਲਾ ਦੇ ਕੇ ਜਮਾ ਤਾ। ਮੈਨੂੰ ਤਾਂ ਰਾਤ ਦਾ ਵੱਧ ਹੱਥੋਂ ਜਾਈ ਜਾਂਦਾ। ਉਹ ਕੱਚਾ ਜਿਹਾ ਦੁੱਧ ਗਿੱਝੇ ਨਹੀਂ ਗੇ ਆਪਾਂ ਪੀਣ, ਕੜ੍ਹਿਆ ਗਿੱਝੇ ਹੋਏ ਆ, ਹੌਲਾ ਹੋ ਜਾਂਦਾ ਪਤਲਾ ਦੁੱਧ। ਇੰਨਾ ਸੰਘਣਾ ਦੁੱਧ ਪੀ ਕੇ ਦਿਲ ਤੇ ਹੀ ਜੰਮਣਾ, ਖੂਨ ਸੰਘਣਾ ਹੋ ਜੂ ਬਾਅਦ।
ਬੰਦ ਤਾਂ ਨਹੀਂ ਕਰਤਾ? ਲਓ ਵੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਹੋ ਗਏ ਰੈਡੀ, ਹੁਣ ਜਾਣੇ ਪਹਿਲਾਂ ਗੁਰਦੁਆਰਾ ਸਾਹਿਬ ਜਾ ਆਈਏ, ਮੱਥਾ ਟੇਕ ਕੇ ਆ ਕੇ ਫਿਰ ਆਪਾਂ ਡੋਲਣੀ ਚੱਕਾਂਗੇ, ਸਮਾਨ ਚੱਕਾਂਗੇ ਆਪਾਂ ਆਪਦਾ ਤੇ ਆਪਾਂ ਚੱਲਾਂਗੇ ਬਾਬੇ ਦੇ। ਅੱਜ ਆਪਾਂ ਜਾਣਾ ਹੈਗਾ, ਝੋਟੀ ਸੂਈ ਹੈ, ਖੀਰ ਲੈ ਕੇ ਬਾਬੇ ਸ਼ੇਖ ਫੱਤੇ ਦੇ, ਤੇ ਤੁਹਾਨੂੰ ਉੱਥੇ ਜਾ ਕੇ ਵੀ ਦਰਸ਼ਨ ਕਰਾਵਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਰਵਾਂਗੇ ਗੱਲਾਂ ਬਾਤਾਂ। ਚਲੋ ਜੀ, ਗੁਰਦੁਆਰਾ ਸਾਹਿਬ ਜਾ ਆਈਏ। ਹੁਣ ਤਾਂ ਹਵਾ ਜੀ ਵਗ ਪਈ, ਚੱਕੀ ਵੀ ਜਾਣੀ ਆ ਧੁੰਦ, ਹੈ ਨਾ?
ਕਿਸੇ ਕਿਸੇ ਦਿਨ।
ਰਾਤ ਇੱਕਦਮ ਹੀ ਆ ਗਈ ਕਿੰਨੂੰ ਹੀ। ਧਿਆਨ ਨਾਲ, ਕੁਛ ਖੜਾ ਮੂਹਰੇ। ਮਜਬੂਰੀਆਂ ਲੋਕਾਂ ਦੀਆਂ, ਵੇਖ ਲਾ ਵਿਚਾਰੇ ਮੋਟਰਸਾਈਕਲਾਂ ਤੇ, ਹੈ ਨਾ। ਆ ਇਹਨਾਂ ਨੇ ਕੀ ਬਣਾਤਾ ਮੂਹਰੇ, ਸਾਰਾ ਢੱਕ ਜੇ ਦਿੱਤਾ।
ਹਾਂਜੀ, ਦੇ ਦਿਓ ਥੋੜੇ ਬਾਹਲੇ ਜੇ ਹੈਗੇ ਤਾਂ ਬਾਕੀ ਦਿਨੇ ਦੇ ਦਿਓ। ਆ ਵੀ ਮੈਂ ਉੱਥੇ ਹੀ ਆ। ਲਓ ਦੇਖੋ।
ਕਰੋ ਦਰਸ਼ਨ ਬਾਬੇ ਦੇ ਦਰਬਾਰ ਦੇ। ਲੈ ਪਾ ਜਲ, ਤਿੰਨਾਂ ਡੋਲਣੀਆਂ ਚ ਪਾ।
ਕਿੰਨਾ ਕਿੰਨਾ ਕੁ ਪਾਉਣਾ?
ਪਾ ਲਾ, 11 11 ਪਾ ਲਾ ਭਰ ਕੇ। ਛਿੱਟਾ ਦੇਣਾ ਪਸ਼ੂਆਂ ਨੂੰ ਪਿਆਉਣਾ। ਆ ਗਾਨੀ ਖੁੱਲ। ਆਪਾਂ ਪਾ ਲਈਏ ਜਲ ਡੋਲਣੀਆਂ ਚ। ਇੱਧਰ ਹੈਗਾ ਸਾਹਮਣੇ ਬਾਬਾ ਜੀ ਦਾ ਦਰਬਾਰ। ਦੇਖੋ, ਪਿੱਛੇ ਦਿਖਾਉਂਦੇ ਤੁਹਾਨੂੰ। ਬਹੁਤ ਸੋਹਣੀਆਂ ਬਾਬੇ ਦੇ ਜੋਤਾਂ ਜਗਾਈਆਂ ਹੁੰਦੀਆਂ ਇੱਥੇ ਆਪਾਂ। ਬਾਬਾ ਕੁੱਲ ਦੀ ਆਸ ਮੁਰਾਦ ਪੂਰੀ ਕਰਦਾ ਜੋ ਵੀ ਲੈ ਕੇ ਆਉਂਦਾ। ਸੋਹਣਾ ਦਰਬਾਰ ਬਣ ਰਿਹਾ ਬਾਬੇ ਦਾ। ਦੇਖੋ, ਫੁੱਲ ਬੂਟੇ
ਕੁੜੀਓ, ਕਿੱਥੇ ਆ ਕੱਪ?
ਲਾਏ ਵੀ ਆ। ਹੁਣ ਆਪਾਂ ਪ੍ਰਸ਼ਾਦਾ ਛਕਾਂਗੇ ਤੇ ਛਕ ਕੇ ਪ੍ਰਸ਼ਾਦਾ ਆਪਾਂ ਬੱਸ 'ਚ ਬੈਠਾਂਗੇ। ਇੱਧਰ ਵੀ ਦਿਖਾ ਦਈਏ।
ਉੱਥੇ ਬੈਠਾ ਸੀ ਤਾਂ ਉਹਨੇ ਕਹਿੰਦਾ ਚਾਹ ਲਿਆਈਏ ਤੇ ਆਂਦਾ ਨਹੀਂ, ਮੈਂ ਨਹੀਂ ਪੀਣੀ। ਤੇ
ਪਾ ਲਿਆ ਸਾਰੀਆਂ 'ਚ? ਪੈ ਗਿਆ ਤਿੰਨਾਂ 'ਚ? ਲੋ ਜੀ, ਆਪਾਂ ਸ਼ੇਖ ਪੱਤੇ ਜਾ ਆਏ ਸੀ, ਆ ਕੇ ਹੁਣ ਆਪਾਂ ਦੁਕਾਨ ਤੇ ਵੀ ਜਾ ਆਏ ਆ ਤੇ ਖੇਤ ਵੀ ਜਾਏ ਆ। ਦੇਖੋ, ਰਮਾਲਾ ਸਾਹਿਬ ਲੈ ਕੇ ਆਂਦਾ, ਸਵੇਰੇ ਨਵਾਂ ਸਾਲ ਚੜ੍ਹਨਾ ਹੈਗਾ। ਡੱਬੇ ਮਠਿਆਈ ਦੇ ਲਿਆ ਕੇ ਰੱਖ ਲਏ ਆ। ਤੇ ਇੱਧਰ ਮੇਰੇ ਗੱਗ ਨੂੰ ਲੱਗੀ ਪਈ ਆ ਠੰਡ। ਹੁਣ ਇਹ ਵੇਖੀ ਜਾਂਦਾ ਬੈਠਾ ਮੂਵੀਆਂ ਲੈਪਟਾਪ ਤੇ। ਇਹਨੂੰ ਕਿਹਾ ਵੀ ਇੱਥੇ ਅੰਦਰ ਬਹਿ ਕੇ ਜਿਹੜਾ ਕੁਛ ਮਰਜ਼ੀ ਦੇਖ ਲਾ, ਕਰ ਲਾ, ਖੇਡ ਲਾ ਲੈਪਟਾਪ ਤੇ। ਹੀਟਰ ਲਾ ਕੇ ਦਿੱਤਾ ਹੁਣ ਇਹਨੂੰ। ਆ ਕੇ ਜਰਾਬਾਂ ਜਰੂਬਾਂ ਪਾਈਆਂ ਮੈਂ ਇਹਦੇ, ਇਹਨੂੰ ਕੋਈ ਪਤਾ ਨਹੀਂ ਵੀ ਪੈਰਾਂ 'ਚ ਜਰਾਬਾਂ ਪਾਉਣੀਆਂ, ਸਿਰ ਤੇ ਟੋਪੀ ਲੈਣੀ ਆ। ਹਰ ਇੱਧਰ ਝਾਕ। ਹੁਣ ਕੋਟੀ ਪਾਈ, ਟੋਪੀ ਦਿੱਤੀ ਆ, ਹੁਣ ਬਿਠਾਇਆ ਗਰਮ ਜੀ ਚਾਹ ਪਿਆ ਕੇ। ਤੇ ਹੁਣ ਮੈਂ ਕਰ ਲਾਂ ਬਾਹਰ ਕੰਮ ਧੰਦੇ। ਆਪਾਂ ਦੁੱਧ ਦੁੱਧ ਗਰਮ ਕਰਕੇ ਜਮਾ ਦਈਏ, ਧੂਪ ਛਿੱਟਾ ਕਰਦੇ। ਤੇ ਕਵਰਪ੍ਰੀਤ ਲੱਗਾ ਹੈਗਾ ਧਾਰਾਂ ਚੋਣ ਤੇ ਕੰਮ ਜਲਦੀ ਜਲਦੀ ਨਿਬੇੜ ਕੇ ਫਿਰ ਆਪਾਂ ਅੰਦਰ ਹੋ ਜਾਵਾਂਗੇ। ਚਲੋ ਜੀ, ਕਰਦੇ ਰਵਾਂਗੇ ਗੱਲਾਂ ਬਾਤਾਂ ਆਪਾਂ। ਕੱਲ ਆਪਾਂ ਫੇਰ ਲਵਾਇਆ ਹੈਗਾ ਚਾਰ ਤੇ ਅੱਜ ਪਹਿਲੀ ਗੰਢ ਖੋਲੀ ਆ। 20 ਕੁਆਂਟਲ ਇਕੱਠਾ ਲਵਾਉਂਦੇ ਹੁੰਨੇ ਆ ਚਾਰ ਗੰਢਾਂ। ਉਹ ਪੱਲੜ ਚੱਕਿਆ, ਨੇੜੇ ਹੀ ਲਾ ਗਿਆ ਅੱਜ ਭਾਈ ਕੱਲ। ਤੇ ਅੱਜ ਆਪਾਂ ਪਹਿਲੀ ਗੰਢ ਖੋਲ ਲਈ ਆ। ਇੱਧਰ ਆਪਾਂ ਬਿਠਾ ਤੀਆਂ, ਇਹ ਵਿਚਾਰੀਆਂ ਬਹਿ ਜਾਣਗੀਆਂ ਹੁਣ ਨਿੱਘੇ ਥਾਂ ਹੋ ਕੇ। ਆ ਕਿਹਨੇ ਪੱਟਿਆ ਸੀ ਇੱਥੇ ਆ ਗੇਰ ਵਾਲਾ ਟੋਆ ਜਿਹਾ? ਕੁੱਤਿਆਂ ਨੇ। ਤੇ ਆਪਾਂ ਦਿਖਾਉਨੇ ਆ ਤੁਹਾਨੂੰ ਬਾਬੇ ਦੇ ਕੀ ਲੈ ਕੇ ਆਂਦਾ। ਗੱਗੇ, ਖੜਕਾ ਕੇ ਦਿਖਾ। ਓ ਗੱਗੇ, ਪਾਸੇ ਹੋਈ ਵੀਰ ਜੀ।
ਖੁਰੀ ਨਾ ਪਾ ਲਵੇ ਇਹਦੇ ਚ।
ਕੀ ਨਾ ਪਾ ਲਵੇ?
ਆ ਪੈਰ ਨਾ ਖੁਰੀ ਨਾ ਫਸਾ ਲਵੇ ਆ ਧਾਗੇ ਚ ਤਾਂ ਕੇ।
ਗੱਗੇ, ਓ ਗੱਗਾ, ਗੱਗੇ ਤੇ ਕੀ ਪਾਇਆ? ਘੁੰਗਰੂ। ਓਏ, ਆਪਾਂ ਘੁੰਗਰੂ ਵਾਲੀ ਲਿਆ ਕੇ ਪਾਤੀ ਹੈ ਗਾਨੀ ਗੱਗੇ ਦੇ। ਕੀ ਖਾਣਾ?
ਬਿੱਟੂ।
ਕਿੰਨੀ ਕਿਊਟ ਆ, ਹੈ ਨਾ?
ਬਹੁਤ ਸਿਆਣੀ ਆ ਵਿਚਾਰੀ।
ਰੋਟੀ ਪਾਇਆ ਕਰ।
ਬਾਹਲੀ ਸਿਆਣੀ ਆ।
ਉਹ ਗੱਗ ਗੱਗੂ ਸੀ, ਇਹ ਸਾਡਾ ਗੱਗੂ ਮੱਗੂ ਸੀ, ਹੈਂ? ਮੈਨੂੰ ਸੋਹਣੀ ਲੱਗੀ ਘੁੰਗਰੂ ਜਿਹਾ, ਮੈਂ ਕਿਹਾ ਖੜਕਿਆ ਕਰੂਗਾ ਐਂ ਜਦੋਂ ਭੱਜਿਆ ਕਰੂਗੀ, ਹੈ ਨਾ? ਇਹ ਆਪਾਂ ਇਹਦੇ ਪਾਈਏ ਗਾਨੀ ਲਿਆ ਕੇ। ਪੀ ਲਿਆ ਨੇ ਦੁੱਧ ਹੁਣ? ਬਹਿ ਜਾ ਫਿਰ, ਬਹਿ ਜਾ ਹੁਣ।
ਬੈਟਰੀ ਲਾਇਆ ਵਾ ਉਹ।
ਗੱਗੇ, ਹਾਂ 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 ਹਾਂ, ਇਹਦੀ ਮਾਂ ਦੇਖਦੀ ਆ ਵੀ ਬੁਲਾਉਂਦੇ ਆ ਉਹਨੂੰ। ਲਓ ਜੀ, ਅੱਜ ਤਾਂ ਰੱਬ ਨੇ ਸੂਰਜ ਭੋਰਾ ਨਹੀਂ ਦਿਖਾਇਆ। ਧੁੰਦ ਧੁੰਦ ਚ ਹੀ ਗਏ ਤੇ ਧੁੰਦ ਧੁੰਦ ਚ ਹੀ ਮੁੜ ਆਏ ਬਾਬੇ ਦੇ ਜਾ ਕੇ, ਹੈਨਾ? ਜ਼ਰੂਰੀ ਸੀ ਇਹ ਵੀ। ਚੱਲ ਅੱਜ ਦੁੱਧ ਜਮਾਉਣ ਵਾਲੇ ਬਣ ਗਏ ਆ, ਦੁੱਧ ਜਮਾ ਲਿਆ ਝੋਟੀ ਚੋ ਕੇ। ਤੇ ਦਾਲ ਸਵੇਰੇ ਮੋਠ ਮੂੰਗੀ ਖੀਰ ਬਣਾਈ, ਮਗਰੇ ਦਾਲ ਧਰਤੀ। ਦਾਲ ਚੱਲ ਜਦ ਨੂੰ ਰਿੱਝ ਗਈ ਹੋਊਗੀ, ਮੈਨੂੰ ਲੱਗਦਾ ਮੋਗਿਓਂ ਬੱਸ ਮਸਾਂ ਚੜ੍ਹੀ ਹੋਊਗੀ ਜਦ ਨੂੰ ਦਾਲ ਰਿੱਝ ਗਈ। ਤੇ ਹੁਣ ਦਾਲ ਨੂੰ ਲਾਉਂਦੇ ਆ ਤੜਕਾ। ਦੁੱਧ ਵਧਾਤਾ, ਜੋਤ ਧੂਪ ਛਿੱਟਾ ਕਰਤਾ, ਰੁਮਾਲਾ ਸਾਹਿਬ ਲਿਆ ਕੇ ਰੱਖ ਲਿਆ। ਸਵੇਰੇ ਗੁਰੂ ਘਰ ਜਾਵਾਂਗੇ ਆਪਾਂ। ਤੇ ਮਠਿਆਈ ਦੇ ਡੱਬੇ ਲਿਆਂਦੇ ਆ, ਆਟਾ ਗੁੰਨ ਕੇ ਰੱਖ ਲਿਆ, ਬੀਬੀ ਨੇ ਦੁੱਧ ਤੱਤਾ ਕਰ ਲਿਆ, ਇੱਧਰ ਦੇਖੋ ਚੁੱਲ੍ਹੇ ਤੇ ਧਰ ਲਿਆ। ਹੁਣ ਰੋਟੀ ਪਾਣੀ ਦਾ ਕੰਮ ਨਿਬੇੜਾਂਗੇ। ਚੀਰਿਆ ਗਿਆ ਤੜਕਾ? ਤੇ ਮੈਂ ਲਾਵਾਂ ਹੁਣ ਦਾਲ ਨੂੰ ਤੜਕਾ ਮੋਠਾਂ ਦੀ ਨੂੰ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਕਰਦੇ ਆ ਇੱਥੇ ਹੀ। ਮਿਲਦੇ ਆ ਕੱਲ੍ਹ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।